ਏ ਜੀ ਗੁਰੂ ਨਾਨਕ پارک ਦੇ ਵਿੱਚ ਨਾ ਕ્રાਫਟ ਮੇਲਾ ਲੱਗਾ ਜੀ ਇੱਥੇ ਇੱਕ ਨੰਨਾ ਬਣਾਈਆਂ ਸੀਗੀਆਂ ਰੈਪਲੀਕਾ ਬਣਾਈਆਂ ਸੀਗੀਆਂ ਬਿਲਡਿੰਗਸ ਦੀਆਂ ਜਿਹੜਾ ਬਰਜ ਖਲੀਫਾ ਦੀ ਐਫਲ ਟਾਵਰ ਵਗੈਰਾ ਦੀ ਅੱਜ ਨਹੀਂ ਰਿ ਆਨ ਕਰਕੇ ਜਿਹੜਾ ਐਫਲ ਟਾਵਰ ਦਾ ਬਣਾਇਆ ਸੀ ਰੈਪਲੀਕਾ ਉਹ ਥਲੇ ਡਿੱਗ ਗਿਆ ਤੇ ਉਹਦੇ ਥੱਲੇ ਇੱਕ ਰਵਿੰਦਰ ਕੁਮਾਰ ਮੁੰਡਾ ਸੀ ਪਲੀਚਪੁਰ ਦਾ ਜਿਹੜਾ ਥੱਲੇ ਆਨ ਕਰਕੇ ਉਹਦੀ ਡੈਥ ਹੋ ਗਈ ਆ ਤੇ ਇੱਕ ਮੁੰਡਾ ਜ਼ਖਮੀ ਹੋਇਆ ਤੇ ਉਹਨੂੰ ਹਸਪੀਟਲ ਦੇ ਵਿੱਚ ਜਿਹੜੀ ਉਹਦੀ ਜੀਰੇ ਇਲਾਜ ਆ ਤੇ ਬਾਕੀ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਵੀ ਜਿੱਦਾਂ ਡਿੱਗਿਆ ਜਾਂਦਾ ਹਵਾਨਾ ਡਿੱਗਿਆ ਕਿ ਜਾਂ ਇਹਦਾ ਕੋਈ ਸਟਰਕਚਰ ਜਿਹੜਾ ਵੀਕ ਸੀ ਉਸ ਕੋਈ ਵਜ੍ਹਾ ਟੈਕਨੀਕਲ ਸੀ ਕਿ ਕੁਦਰਤੀ ਫਾਲਟ ਸੀ ਪ੍ਰਮੋਦਾ ਖਿਲਾਫ ਕੋਰੋਨੀ ਕਾਰਵਾਈ ਕੀਤੀ ਜਾ ਰਹੀ ਬਿਲਕੁਲ ਕੀਤੀ ਜਾਏਗੀ ਪਰ ਉਹਨਾਂ ਤੋਂ ਪਤਾ ਲੱਗਾ ਉਹਨਾਂ ਫੋਨ ਬੰਦ ਕਰਕੇ ਗਾਇਬ ਹੋ ਗਿਆ ਜੀ ਕੋਈ ਨਹੀਂ ਜੀ ਉਹਨਾਂ ਦਾ ਸਾਡੇ ਕੋਲ ਸਾਰਾ ਡਾਟਾ ਹੁੰਦਾ ਇਦਾਂ ਫੋਨ ਬੰਦ ਕੀਤੇ ਆ ਨਹੀਂ ਗੱਲ ਮੁਕਣੀ ਆਪਾਂ ਜੋ ਵੀ ਆ ਐਸ ਪਰ ਲਾ ਜੋ ਐਕਸ਼ਨ ਹੋਊਗਾ ਲਿਆ ਜਾਏਗਾ ਫਰਸਟ ਏਡ ਦਾ ਇਹ ਵੀ ਵੈਰੀਫਾਈ ਕਰਦੇ ਆਂ ਜੀ ਵੀ ਫਰਸਟ ਏਡ ਇੱਥੇ ਸੀ ਮੇਲਾ ਕਹਿੰਦੇ ਫਰਸਟ ਏਡ ਪ੍ਰਬੰਧਨ ਕਰਦੇ ਕੋਈ ਇੱਥੇ ਟੀਮ ਕੋਈ ਇੱਥੇ ਜੀ ਸਾਰੀਆਂ ਪਰਮਿਸ਼ਨ ਲੈਣੀਆਂ ਪੈਂਦੀਆਂ ਨੇ ਇੱਥੇ ਮਤਲਬ ਇਹ ਮੇਲਾ ਪਬਲਿਕਲੀ ਖੁੱਲਦਾ ਹੀ ਸ਼ਾਮ ਨੂੰ ਆ ਉਹ ਹੁਣ ਇਹ ਵੈਰੀਫਾਈ ਕਰਨਾ ਵੀ ਉਹ ਪਹਿਲਾਂ ਅੰਦਰ ਕਿੱਦਾਂ ਆਇਆ ਵੀ ਉਹਨੇ ਇੱਥੇ ਕੋਈ ਮਤਲਬ ਕਿਸੇ ਦੇ ਸ਼ਾਪ ਵਾਲੇ ਦੇ ਕਹਿਣ ਤੇ ਆਇਆ ਜਾਂ ਪ੍ਰਬੰਧਕਾਂ ਦੇ ਕਹਿਣ ਤੇ ਆਇਆ ਸੀ ਇਹ ਵੀ ਗੱਲ ਵੈਰੀਫਾਈ ਕਰਨਾ ਹੈ ਮੇਰਾ ਨਾਮ ਮੋਨਿਸ਼ ਹੈ ਸਰ ਤਾਂ ਕੀ ਆ ਯਹਾਂ ਤੇ ਹੋ ਰਿਹਾ ਥਾ ਕੌਣ ਸਾ ਮੇਲਾ ਥਾ ਇਹ ਦੁਬਈ ਮੇਲਾ ਥਾ ਸਰ ਅਚਾਨਕ ਮੌਸਮ ਖਰਾ जी और पब्लिक ने हल्ला मचाया इसको उठाओ इसको उठाओ तो मैं भी भाग के आया देखा एक भैया के थोड़ी चोट लगी हुई थी उनको गाड़ी में डाल के लेके गए वो इसके नीचे आ गए थे जी थोड़ा से दबे हुए थे उठाया इसको और तब निकाला कौन थे वो मैं नहीं जानता भाई साहब यहाँ पे काम करने वाला था जहाँ ये ये मैं नहीं जानता अचानक हुआ ना सब कुछ तो मैंने उनका चेहरा भी नहीं देखा अच्छे से उनको तुरंत उठा और गाड़ी में डाल के ले गए दो लोग जी एक ही देखा मैंने एक ही तो। मैंने एक ही देखा है वो अचानक हुआ ना एकदम तो मेरा एक ही पे ध्यान गया वो टावर उठाने में और गाड़ी में में जो ये वो तो, वो नहीं जो पता। तो नहीं मुझे तो नहीं नहीं वो तो देखो तूफान है बहुत तेज तूफान था वो किसी के हाथ में नहीं एकदम अचानक ही गिर गया सर जी कितने लोग थे यहाँ पे यहाँ पे लोग तो शायद एक भी नहीं था बाकी बाद में ध्यान नहीं पड़ा ना देखा तो भैया दबे हुए थे ਆਕੇ ਆਇਆ ਇੱਥੇ ਹਾਂ ਪੇ ਟਾਵਰ ਉਠਾ ਤਬ ਨਿਕਾਲਾ ਮੇਰਾ ਨਾਮ ਗਗਨਦੀ ਸ਼ਰਮਾ ਤੇ ਅਸੀਂ ਗਏ ਸੀ ਉੱਥੇ ਜਿੱਥੇ ਮੇਲਾ ਲੱਗਾ ਹੋਇਆ ਤੇ ਉੱਥੇ ਇਹਨਾਂ ਦੇ ਅਸੀਂ ਭੱਜ ਪੰਗੂੜਾ ਉੱਤੇ ਆਣ ਪਏ ਇਹਨਾਂ ਦੇ ਤੇ ਕਿਵੇਂ ਕਿਵੇਂ ਹੋ ਗਈ ਸੜੀ ਕਿਤ ਨਹੀਂ ਅਸੀਂ ਗਏ ਸੀ ਉੱਥੇ ਅੰਦਰ ਹਜੇ ਐਂਟਰੀ ਹੋਈਆਂ ਤੇ ਹਨੇੜੀ ਚਲੀ ਬੜੀ ਜ਼ਬਰਦਸਤ ਤੇ ਅਸੀਂ ਭੱਜਣ ਲੱਗੇ ਮੈਂ ਭੱਜ ਗਿਆ ਤੇ ਇਹਨਾਂ ਦੇ ਉੱਪਰ ਪੰਗੂੜਾ ਆਣ ਪਿਆ ਵਾ ਇਹਨਾਂ ਦੇ ਨਾਲ ਅਨਿੰਦਰ ਕੁਮਾਰ ਆ ਤੇ ਕਰੀਜਪੁਰ ਤੇ ਰਹਿਣ ਵਾਲੇ ਇਹਨਾਂ ਨੂੰ ਇੱਥੇ ਕਿੱ데 ਲੰਦਾ ਹੋ ਇਹਨਾਂ ਮੈਂ ਲੈ ਕੇ ਆਇਆ ਸੀ ਤੇ ਨਾਲ ਜਿਹਨਾਂ ਦੇ ਅੰਦਰ ਮੇਲਾ ਲਾਇਆ ਹੋਇਆ ਉਹਨਾਂ ਦੀ ਗੱਡੀ ਸੀ ਉਹਨਾਂ ਨੇ ਮੇਡੂਮੇਡ ਗੱਡੀ ਦੇ ਵਿੱਚ ਪਾਇਆ ਉਹ ਲੈ ਕੇ ਆਏ ਨੇ ਭਰਾਂਦੇ ਇਹਨਾਂ ਨੇ ਦਿੱਤ ਕਰਾ ਦਿੱਤਾ ਹਾਂਜੀ ਤੇ ਜਿਹੜੇ ਮੇਲਾ ਦੇ ਤਰਬੰਦਕ ਨੇ ਉਹ ਥਾ ਦੀ ਕੋਈ ਕੁਛ ਨਹੀਂ ਆਇਆ ਕੋਈ ਕੋਈ ਨਹੀਂ ਨਾਲ ਆਇਆ ਪਤਾ ਨਹੀਂ ਭਾ ਜੋਤੀ ਵੀ ਕੋਈ ਨਹੀਂ ਸੀ ਸਿਕਿਉਰਿਟੀ ਸੀ ਉਹ ਮਦਦ ਕੀ ਹਜੇ ਤੱਕ ਇਹ ਪੰਘੂੜਾ ਵੀ ਮੈਂ ਚੁੱਕ ਕੇ ਇਹਨਾਂ ਨੂੰ ਚੱਲੋ ਗੱਡੇ ਆ ਕੋਈ ਵੀ ਹੱਥ ਨਹੀਂ ਹਿਲਾਉਂਦਾ ਕੋਈ ਵੀ ਕੁਛ ਨਹੀਂ ਸੀ ਤੇ ਇਹਨਾਂ ਨੂੰ ਚੁੱਕ ਕੇ ਗੱਡੀ 'ਚ ਪਾਇਆ ਕੋਈ ਨਾਲ ਨਹੀਂ ਆਇਆ ਕੋਈ ਕੁਛ ਨਹੀਂ ਹਾਂਜੀ ਪਰਵਾਹ ਨੂੰ ਕਹਿੰਦੇ ਕੋਈ ਇਨਫੋਰਮ ਕੀਤਾ ਹੋਇਆ ਹੈ ਆਰੇ ਨੇ ਇਹਨਾਂ ਬ੍ਰ ਭਾਜੀ ਇਹਨਾਂ ਦੇ ਵਿਆਹ ਹੋਣ ਹੋਏ 3-4 ਮਹੀਨੇ ਹੋਏ ਆ ਤੇ ਇਹਨਾਂ ਦੀ ਘਰ ਦੀ ਸਥਿਤੀ ਬਹੁਤ ਮਾੜੀ ਹੈ ਕਿ ਤਿੰਨ ਭਰਾ ਨੇ ਵਿਚਾਰਾ ਇੱਕ ਪੱਠੀ ਤੇ ਲੱਗਾ ਹੋਇਆ ਇੱਕ ਮਜ਼ਦੂਰੀ ਕਰਦਾ ਅਭੀ ਵੀ ਸਰ ਮਜ਼ਦੂਰੀ ਮਜ਼ਦੂਰੀ ਦੇ ਹਿਸਾਬ ਨਾਲ ਨਹੀਂ ਆ ਵੀ ਮਜ਼ਦੂਰੀ ਕਰਦੇ ਨੇ ਤੇ ਘਰ ਦੀ ਸਥਿਤੀ ਹਾਲਾਤ ਬਹੁਤ ਜ਼ਿਆਦਾ ਮਾੜੇ ਹੈਗੇ ਨੇ ਇਹਨਾਂ ਦੇ ਤੇ ਮੈਨੂੰ ਲੱਗਦਾ ਇਹਨਾਂ ਨੂੰ ਸਾਫ ਮਿਲ ਜੇ ਤਾਂ ਬਹੁਤ ਵਧੀਆ ਕਿਤੋਂ ਹੈ ਭਾਜੀ ਆ ਰਹੇ ਨੇ ਉਹ